ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਇਸ ਵੀਡੀਓ ਨੂੰ ਉਹ ਪਰਮਪਿਤਾ ਪਰਮਾਤਮਾ ਦਾ ਆਪਣੇ ਆਪ ਦੇ ਲਈ ਇੱਕ ਸੁਨੇਹਾ ਸਮਝ ਕੇ ਸੁਣਨਾ ਅਤੇ ਜੋ ਵੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ ਨਾ, ਇਹਨੂੰ ਸੁਣ ਕੇ ਸਮਝ ਕੇ ਆਪਣੇ ਆਪ ਦੇ ਉੱਤੇ ਲਾਗੂ ਵੀ ਕਰਨਾ, ਤਾਂ ਸਾਡਾ ਭਲਾ ਹੋਵੇਗਾ। ਤਾਂ ਅੱਜ ਦੀ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਕਹਾਣੀ ਦੇ ਰਾਹੀਂ ਹੀ ਸਾਨੂੰ ਸਭ ਕੁਝ ਸਮਝ ਦੇ ਵਿੱਚ ਆਉਣਾ ਹੈ। ਕਹਾਣੀ ਨਿੱਕੀ ਜਿਹੀ ਆ, ਪਰ ਇਹਦੀ ਸਿੱਖਿਆ ਬਹੁਤ ਵੱਡੀ ਆ। ਜੇ ਆਪਾਂ ਇਸ ਸਿੱਖਿਆ ਨੂੰ ਸਮਝ ਲਿਆ, ਆਪਣੇ ਆਪ ਦੇ ਉੱਤੇ ਲਾਗੂ ਕਰ ਲਿਆ, ਤਾਂ ਸਾਡਾ ਭਲਾ ਹੋ ਜਾਵੇਗਾ। ਕਹਿੰਦੇ ਹਾਜੀ ਮੁਹੰਮਦ ਇੱਕ ਮੁਸਲਮਾਨ ਫਕੀਰ ਹੋਇਆ। ਉਹ ਇੱਕ ਸਾਧੂ ਪੁਰਸ਼ ਸੀ। ਕਹਿੰਦੇ ਇੱਕ ਦਿਨ ਉਸ ਨੂੰ ਸੁਪਨਾ ਆਇਆ ਕਿ ਜਿਸ ਤਰ੍ਹਾਂ ਉਹ ਮਰ ਗਿਆ ਹੋਵੇ ਅਤੇ ਮਰਨ ਤੋਂ ਬਾਅਦ ਇੱਕ ਚੁਰਾਹੇ ਤੇ ਖੜਾ ਹੈ। ਚੁਰਾਹੇ ਨੂੰ ਸਮਝਦੇ ਹੋ ਨਾ, ਜਿੱਥੋਂ ਚਾਰ ਰਸਤੇ ਨਿਕਲਦੇ ਹੋਣ। ਤੇ ਕਹਿੰਦੇ ਉਹ ਹਾਜੀ ਮੁਹੰਮਦ ਨੂੰ ਵੀ ਇੰਜ ਲੱਗਿਆ ਵੀ ਜਿਵੇਂ ਮਰਨ ਤੋਂ ਬਾਅਦ ਮੈਂ ਇੱਕ ਚੁਰਾਹੇ ਤੇ ਖੜਾ ਹਾਂ। ਉਸ ਚੁਰਾਹੇ ਦੇ ਉੱਤੇ ਚਾਰ ਰਸਤੇ, ਇੱਕ ਰਸਤਾ ਨਰਕ ਨੂੰ ਜਾਂਦਾ ਹੈ, ਇੱਕ ਸਵਰਗ ਨੂੰ, ਇੱਕ ਧਰਤੀ ਨੂੰ, ਇੱਕ ਮੁਕਤੀ ਨੂੰ। ਤੇ ਕਹਿੰਦੇ ਉਸ ਚੁਰਾਹੇ ਤੇ ਇੱਕ ਦੇਵਦੂਤ ਖੜਾ ਹੈ ਜੋ ਸਭ ਨੂੰ ਉਹਨਾਂ ਦੇ ਕਰਮਾਂ ਦੇ ਅਨੁਸਾਰ ਰਸਤਾ ਦਿਖਾ ਰਿਹਾ ਹੈ। ਕਹਿੰਦੇ ਜਦ ਹਾਜੀ ਮੁਹੰਮਦ ਨੇ ਇਹ ਸਭ ਕੁਝ ਹੁੰਦਾ ਦੇਖਿਆ ਤਾਂ ਉਹ ਬਿਲਕੁਲ ਨਹੀਂ ਘਬਰਾਇਆ, ਉਹਨੂੰ ਬਿਲਕੁਲ ਵੀ ਡਰ ਨਹੀਂ ਲੱਗਾ, ਕਿਉਂਕਿ ਉਹ ਜ਼ਿੰਦਗੀ ਭਰ ਸਾਧੂ ਰਿਹਾ। ਉਹਨੇ ਹਰ ਦਿਨ ਪੂਰੇ ਪੰਜ ਵਾਰ ਨਮਾਜ਼ ਪੜ੍ਹੀ ਸੀ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਸੱਠ ਵਾਰ ਹਜ ਕੀਤਾ। ਇਸੇ ਕਰਕੇ ਹੀ ਉਹਦਾ ਨਾਮ ਹਾਜੀ ਮੁਹੰਮਦ ਪਿਆ ਸੀ ਤੇ ਇਸੇ ਗੱਲ ਦਾ ਉਹਨੂੰ ਬੜਾ ਹੀ ਮਾਣ ਸੀ। ਉਹਨੂੰ ਲੱਗਾ ਕਿ ਮੈਨੂੰ ਜ਼ਰੂਰ ਜਾਂ ਤਾਂ ਸਵਰਗ ਦਾ ਰਸਤਾ ਮਿਲੇਗਾ ਜਾਂ ਫਿਰ ਮੁਕਤੀ ਦਾ। ਪਰ ਕਹਿੰਦੇ ਜਦੋਂ ਹਾਜੀ ਮੁਹੰਮਦ ਦੀ ਵਾਰੀ ਆਈ ਤਾਂ ਦੇਵਦੂਤ ਨੇ ਉਸ ਨੂੰ ਨਰਕਾਂ ਦਾ ਰਸਤਾ ਦਿਖਾਇਆ, ਕਿਹਾ ਕਿ ਤੁਸੀਂ ਇਸ ਪਾਸੇ ਨੂੰ ਜਾਓ। ਕਹਿੰਦੇ ਜਦ ਹਾਜੀ ਮੁਹੰਮਦ ਨੇ ਨਰਕਾਂ ਦਾ ਰਸਤਾ ਦੇਖਿਆ ਤਾਂ ਦੇਵਦੂਤ ਨੂੰ ਕਹਿਣ ਲੱਗਾ ਕਿ ਦੇਵਦੂਤ ਜੀ, ਲੱਗਦਾ ਤੁਹਾਨੂੰ ਕੋਈ ਭੁਲੇਖਾ ਪੈ ਗਿਆ, ਕਿਉਂਕਿ ਮੇਰੇ ਕਰਮਾਂ ਦੇ ਅਨੁਸਾਰ ਮੈਂ ਨਰਕ ਤਾਂ ਨਹੀਂ ਜਾ ਸਕਦਾ, ਕਿਉਂਕਿ ਮੈਂ ਸੱਠ ਵਾਰ ਹੱਜ ਕੀਤਾ ਹੈ। ਕਹਿੰਦੇ ਦੇਵਦੂਤ ਨੇ ਹੱਸਦੇ ਹੋਏ ਕਿਹਾ, ਉਹ ਸੱਠ ਵਾਰ ਦਾ ਹੱਜ ਤੇਰਾ ਵਿਅਰਥ ਚਲਾ ਗਿਆ, ਕਿਉਂਕਿ ਜਦ ਵੀ ਤੈਨੂੰ ਕੋਈ ਤੇਰੇ ਨਾਮ ਬਾਰੇ ਪੁੱਛਦਾ ਸੀ ਤਾਂ ਤੂੰ ਉਸ ਨੂੰ ਕਹਿੰਦਾ ਸੀ ਕਿ ਮੈਂ ਸੱਠ ਵਾਰ ਹੱਜ ਕੀਤਾ ਹੈ। ਤੂੰ ਹੰਕਾਰੀ ਹੋ ਗਿਆ ਸੀ ਅਤੇ ਇਸ ਗੱਲ ਦਾ ਤੂੰ ਧਰਤੀ ਦੇ ਉੱਤੇ ਰਹਿ ਕੇ ਬਹੁਤ ਫਾਇਦਾ ਵੀ ਚੁੱਕਿਆ, ਇਸ ਕਰਕੇ ਤੇਰਾ ਸੱਠ ਵਾਰ ਦਾ ਹੱਜ ਵਿਅਰਥ ਚਲਿਆ ਗਿਆ। ਕਹਿੰਦੇ ਜਦ ਦੇਵਦੂਤ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਹਾਜੀ ਮੁਹੰਮਦ ਸਾਹਿਬ ਥੋੜਾ ਘਬਰਾ ਗਏ। ਕਹਿੰਦੇ ਫਿਰ ਦੇਵਦੂਤ ਨੇ ਪੁੱਛਿਆ, ਇਸ ਤੋਂ ਇਲਾਵਾ ਕੁਝ ਹੋਰ ਕੀਤਾ ਹੈ? ਤੇ ਕਹਿੰਦੇ ਹਾਜੀ ਮੁਹੰਮਦ ਨੇ ਥਿਰਕਦੀ ਹੋਈ ਆਵਾਜ਼ ਦੇ ਨਾਲ ਕਿਹਾ ਕਿ ਹਾਂਜੀ, ਮੈਂ ਪੂਰੇ ਦਿਨ ਦੇ ਵਿੱਚ ਪੰਜ ਵਾਰ ਨਮਾਜ਼ ਪੜ੍ਹੀ ਆ। ਪਰ ਕਹਿੰਦੇ ਦੇਵਦੂਤ ਜੀ ਕਹਿਣ ਲੱਗੇ ਕਿ ਤੇਰੀ ਦਿਨ ਦੇ ਵਿੱਚ ਪੰਜ ਵਾਰ ਪੜ੍ਹੀ ਨਮਾਜ਼ ਵੀ ਤੇਰੇ ਕੰਮ ਨਹੀਂ ਆਉਣੀ, ਕਿਉਂਕਿ ਤੂੰ ਨਮਾਜ਼ ਦੂਸਰਿਆਂ ਨੂੰ ਦਿਖਾਉਣ ਦੇ ਲਈ ਪੜ੍ਹਦਾ ਸੀ। ਜਦੋਂ ਤੈਨੂੰ ਕੋਈ ਦੇਖ ਰਿਹਾ ਹੁੰਦਾ ਸੀ ਉਦੋਂ ਤੂੰ ਸਮਾਂ ਵੱਧ ਲਗਾਉਂਦਾ ਸੀ, ਪਰ ਜਦ ਤੂੰ ਇਕੱਲਾ ਨਮਾਜ਼ ਪੜ੍ਹਦਾ ਤਾਂ ਤੂੰ ਕਾਹਲੀ ਕਾਹਲੀ ਨਮਾਜ਼ ਪੜ੍ਹ ਕੇ ਕੰਮ ਨਿਬੇੜ ਦਿੰਦਾ। ਇੱਕ ਵਾਰ ਤੇਰੇ ਘਰ ਦੇ ਵਿੱਚ ਕੋਈ ਆਇਆ ਤਾਂ ਤੂੰ ਬਹੁਤ ਦੇਰ ਤੱਕ ਨਮਾਜ਼ ਪੜ੍ਹਦਾ ਰਿਹਾ, ਕਿਉਂਕਿ ਤੂੰ ਇਹ ਦਿਖਾਉਣਾ ਚਾਹੁੰਦਾ ਸੀ ਕਿ ਤੂੰ ਬਹੁਤ ਧਾਰਮਿਕ ਆ। ਇਸ ਕਰਕੇ ਤੇਰੀ ਵਿਖਾਵੇ ਦੀ ਨਮਾਜ਼ ਕਰਕੇ ਤੇਰੀ ਨਮਾਜ਼ ਵੀ ਤੇਰੇ ਕੰਮ ਨਹੀਂ ਆਈ। ਕਹਿੰਦੇ ਜਦੋਂ ਦੇਵਦੂਤ ਨੇ ਇਹ ਸਾਰੀਆਂ ਗੱਲਾਂ ਕਹੀਆਂ ਤਾਂ ਹਾਜੀ ਮੁਹੰਮਦ ਸਾਹਿਬ ਘਬਰਾ ਗਏ। ਜਦੋਂ ਘਬਰਾਏ ਤਾਂ ਉਹਨਾਂ ਦਾ ਸੁਪਨਾ ਟੁੱਟ ਗਿਆ, ਉਹਨਾਂ ਦੀ ਅੱਖ ਖੁੱਲ੍ਹ ਗਈ। ਪਰ ਕਹਿੰਦੇ ਉਸ ਰਾਤ ਨੂੰ ਆਏ ਹੋਏ ਸੁਪਨੇ ਨੇ ਹਾਜੀ ਮੁਹੰਮਦ ਦੀ ਜ਼ਿੰਦਗੀ ਬਦਲ ਦਿੱਤੀ। ਉਸ ਦਿਨ ਤੋਂ ਉਹਨਾਂ ਨੇ ਆਪਣੇ ਨਾਮ ਦੇ ਨਾਲੋਂ ਹਾਜੀ ਹਟਾ ਦਿੱਤਾ ਅਤੇ ਨਮਾਜ਼ ਵੀ ਉਹਨਾਂ ਨੇ ਲੁਕ ਛਿਪ ਕੇ ਪੜ੍ਹਨੀ। ਲੋਕਾਂ ਨੂੰ ਲੱਗਦਾ ਸੀ ਕਿ ਇਹ ਪਾਗਲ ਹੋ ਗਿਆ ਹੈ, ਇਹਨੇ ਬੁਢਾਪੇ ਦੇ ਵਿੱਚ ਆ ਕੇ ਨਮਾਜ਼ ਪੜ੍ਹਨੀ ਬੰਦ ਕਰ ਦਿੱਤੀ ਆ। ਪਰ ਕਹਿੰਦੇ ਹਾਜੀ ਮੁਹੰਮਦ ਨੇ ਕਦੇ ਵੀ ਇਸ ਗੱਲ ਦਾ ਖੰਡਨ ਨਹੀਂ ਕੀਤਾ ਕਿ ਉਹ ਗੁਪਤ ਰੂਪ ਦੇ ਵਿੱਚ ਨਮਾਜ਼ ਪੜ੍ਹ ਰਿਹਾ ਹੈ। ਉਹਨੇ ਨਮਾਜ਼ ਪੜ੍ਹਨੀ ਛੱਡੀ ਨਹੀਂ ਅਤੇ ਇਸ ਤਰੀਕੇ ਦੇ ਨਾਲ ਪੜ੍ਹੀ ਹੋਈ ਨਮਾਜ਼ ਉਹਦੀ ਸਾਰਥਕ ਵੀ ਹੋ ਰਹੀ ਸੀ। ਸੋ ਇਹ ਕਹਾਣੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਕਿਉਂਕਿ ਕਿਤੇ ਨਾ ਕਿਤੇ ਆਪਾਂ ਵੀ ਇਹ ਗਲਤੀ ਕਰਦੇ ਹੀ ਰਹਿੰਦੇ ਹਾਂ। ਮਹਾਂਪੁਰਖ ਜੀ ਵੀ ਹਮੇਸ਼ਾ ਕਹਿੰਦੇ ਨੇ ਕਿ ਭਾਈ ਨਾਮ ਦੀ ਕਮਾਈ ਜਿੰਨੀ ਕਰਨੀ ਔਖੀ ਆ ਨਾ, ਇਹਦੋਂ ਕਿਤੇ ਜ਼ਿਆਦਾ ਔਖਾ ਹੈ ਇਸ ਕਮਾਈ ਨੂੰ ਸੰਭਾਲਣਾ। ਕਿਉਂਕਿ ਜੇਕਰ ਅਸੀਂ ਵਿਖਾਵੇ ਕਰਕੇ ਪਾਠ ਪੂਜਾ ਕਰ ਰਹੇ ਹਾਂ, ਪਰਮਪਿਤਾ ਪਰਮਾਤਮਾ ਨੂੰ ਯਾਦ ਕਰ ਰਹੇ ਹਾਂ, ਤਾਂ ਸਮਝੋ ਫਿਰ ਉਸ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਪਰਮਪਿਤਾ ਪਰਮਾਤਮਾ ਤਾਂ ਅੰਤਰਜਾਮੀ ਨੇ, ਉਹ ਦਿਲਾਂ ਦੀਆਂ ਜਾਣਨ ਵਾਲੇ ਨੇ। ਉਹਨਾਂ ਨੂੰ ਸਭ ਪਤਾ ਕਿ ਕੌਣ ਪਿਆਰ ਦੇ ਵਿੱਚ ਬੈਠਾ ਏ ਅਤੇ ਕੌਣ ਸਿਰਫ ਵਿਖਾਵੇ ਦੇ ਲਈ ਬੈਠਾ ਏ, ਕੌਣ ਸਿਰਫ ਇਹ ਸਿੱਧ ਕਰਨ ਦੇ ਲਈ ਬੈਠਾ ਏ ਕਿ ਮੈਂ ਧਾਰਮਿਕ ਹਾਂ।
ਕੋਈ ਵੀ ਧਰਮ ਇਹ ਇਜਾਜ਼ਤ ਨਹੀਂ ਦਿੰਦਾ ਕਿ ਵਿਖਾਵੇ ਦੇ ਲਈ ਪਾਠ ਪੂਜਾ ਕਰੋ। ਸਭ ਧਰਮਾਂ ਦੇ ਵਿੱਚ ਮਨ ਰਾਹੀਂ ਉਹ ਪਰਮਪਿਤਾ ਪਰਮਾਤਮਾ ਦੇ ਨਾਲ ਜੁੜਨਾ ਸਿਖਾਇਆ ਜਾਂਦਾ ਹੈ। ਮਨ ਰਾਹੀਂ ਉਹ ਪਰਮਪਿਤਾ ਪਰਮਾਤਮਾ ਦੇ ਨਾਲ ਜੁੜਨ ਦੀ ਸਿੱਖਿਆ ਦਿੱਤੀ ਆ। ਤਾਂ ਆਪਾਂ ਵੀ ਇਸ ਸਿੱਖਿਆ ਨੂੰ ਆਪਣੇ ਆਪ ਦੇ ਉੱਤੇ ਲਾਗੂ ਕਰਨਾ ਹੈ। ਆਪਣੇ ਅੰਦਰ ਝਾਤ ਮਾਰ ਕੇ ਦੇਖਣਾ ਹੈ ਕਿ ਜੇਕਰ ਅਸੀਂ ਵੀ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਆ, ਨਾਮ ਜਪਦੇ ਆ, ਤਾਂ ਕਿਤੇ ਅਸੀਂ ਵੀ ਇਹ ਸਾਰੀ ਸੇਵਾ ਵਿਖਾਵੇ ਦੇ ਲਈ ਤਾਂ ਨਹੀਂ ਕਰ ਰਹੇ, ਜਾਂ ਫਿਰ ਵਾਰ-ਵਾਰ ਕੀਤੀ ਹੋਈ ਸੇਵਾ ਦੀ ਚਰਚਾ ਤਾਂ ਨਹੀਂ ਕਰ ਰਹੇ। ਕਿਉਂਕਿ ਜਪੇ ਹੋਏ ਨਾਮ ਦੀ ਜਾਂ ਅੰਮ੍ਰਿਤ ਵੇਲੇ ਦੀ ਵਾਰ-ਵਾਰ ਚਰਚਾ ਕਰਨੀ, ਮਹਾਂਪੁਰਖ ਜੀ ਕਹਿੰਦੇ ਸਮਝੋ ਇੰਨੀ ਕੀਮਤੀ ਕਮਾਈ ਕਰਕੇ ਤੁਸੀਂ ਗਵਾ ਰਹੇ ਹੋ। ਕਿਉਂਕਿ ਜਦੋਂ ਅਸੀਂ ਆਪਣੇ ਜਪੇ ਹੋਏ ਨਾਮ ਦੀ, ਕੀਤੀ ਹੋਈ ਸੇਵਾ ਦੀ ਵਾਰ-ਵਾਰ ਚਰਚਾ ਕਰਦੇ ਹਾਂ, ਜਾਂ ਫਿਰ ਚਰਚਾ ਕਰਦੇ ਹੀ ਇਸ ਕਰਕੇ ਹੈ ਕਿ ਲੋਕ ਸਾਡੀ ਤਾਰੀਫ ਕਰਨ, ਤਾਂ ਫਿਰ ਕਿਤੇ ਨਾ ਕਿਤੇ ਸਾਡੇ ਅੰਦਰ ਵੀ ਹਉਮੈ ਹੰਕਾਰ ਆ ਜਾਂਦਾ ਹੈ। ਸੋ ਇਸ ਕਹਾਣੀ ਤੋਂ ਆਪਾਂ ਵੀ ਸਿੱਖਿਆ ਲੈਣੀ ਹੈ ਕਿ ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਤਰਸ ਕੀਤਾ ਏ, ਸਤਿਗੁਰ ਸੱਚੇ ਪਾਤਸ਼ਾਹ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਅੰਮ੍ਰਿਤ ਵੇਲੇ ਦੀ ਸੇਵਾ ਲੈ ਰਹੇ ਨੇ, ਤਾਂ ਇਸ ਸੇਵਾ ਨੂੰ ਆਪਣੇ ਤੱਕ ਰੱਖੋ, ਵਾਰ-ਵਾਰ ਚਰਚਾ ਨਹੀਂ ਕਰਨੀ, ਇਸ ਦਾ ਵਿਖਾਵਾ ਨਹੀਂ ਕਰਨਾ। ਕਿਉਂਕਿ ਕੁਝ ਲੋਕ ਵਿਖਾਵਾ ਕਰਕੇ ਗਵਾ ਬੈਠਦੇ ਆ ਅਤੇ ਕੁਝ ਲੋਕ ਕਿਸੇ ਦੀ ਨਿੰਦਿਆ ਚੁਗਲੀ ਕਰਕੇ, ਕਿਸੇ ਦੇ ਨਾਲ ਈਰਖਾ ਕਰਕੇ, ਕਿਸੇ ਦਾ ਮਾੜਾ ਕਰਕੇ ਜਾਂ ਕਿਸੇ ਬਾਰੇ ਮਾੜਾ ਸੋਚ ਕੇ। ਇਹ ਨਾਮ ਦੀ ਕਮਾਈ ਨੂੰ ਸਾਂਭਣਾ ਬਹੁਤ ਔਖਾ ਹੈ। ਇਹ ਕਮਾਈ ਜਿੰਨੀ ਹੀ ਗੁਪਤ ਰਵੇਗੀ, ਸਾਡੇ ਤੱਕ ਰਵੇਗੀ ਨਾ, ਓਨਾ ਹੀ ਬਚੀ ਰਵੇਗੀ। ਪਰ ਜਦੋਂ ਹੀ ਅਸੀਂ ਇਸ ਚੀਜ਼ ਦਾ ਲੋਕ ਵਿਖਾਵਾ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਅਸੀਂ ਆਪਣਾ ਹੀ ਨੁਕਸਾਨ ਕਰਦੇ ਹਾਂ। ਸੋ ਅੰਮ੍ਰਿਤ ਵੇਲੇ ਉੱਠਣਾ ਹੈ ਅਤੇ ਅੰਮ੍ਰਿਤ ਵੇਲੇ ਦੇ ਨਾਲ ਹੋਰ ਵੀ ਭੈਣ ਭਰਾਵਾਂ ਨੂੰ ਜੋੜਨ ਦਾ ਯਤਨ ਕਰਨਾ ਹੈ, ਪਰ ਵਾਰ-ਵਾਰ ਆਪਣੀ ਕਮਾਈ ਦੀ ਚਰਚਾ ਨਹੀਂ ਕਰਨੀ ਕਿ ਮੈਂ ਇੰਨੇ ਪਾਠ ਕਰਦਾ ਹਾਂ, ਮੈਂ ਇੰਨੇ ਵਜੇ ਉੱਠਦਾ ਹਾਂ, ਮੈਂ ਤਾਂ ਇੰਨੀ ਸੇਵਾ ਕਰਦਾ ਹਾਂ, ਮੈਂ ਤਾਂ ਇੰਨੇ ਵਜੇ ਗੁਰੂ ਘਰੇ ਪਹੁੰਚ ਜਾਂਦਾ ਹਾਂ। ਜੋ ਵੀ ਵਾਹਿਗੁਰੂ ਅਕਾਲ ਪੁਰਖ ਜੀ ਸੇਵਾ ਕਰਵਾ ਰਹੇ ਨੇ, ਇਹ ਕਿਤੇ ਕੋਈ ਚੰਗਾ ਕਰਮ ਸਾਡਾ ਅੱਗੇ ਆ ਗਿਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਤਰਸ ਕਰਕੇ ਇਹ ਸੇਵਾ ਬਖਸ਼ੀ ਹੋਵੇਗੀ। ਇਸ ਕਰਕੇ ਕਦੇ ਵੀ ਆਪਣੇ ਅੰਦਰ ਮੈਂ ਨਹੀਂ ਆਉਣ ਦੇਣੀ, ਕਿਉਂਕਿ ਜਿੱਥੇ ਮੈਂ ਆ ਗਈ ਉੱਥੇ ਹਉਮੈ ਹੰਕਾਰ ਆ, ਉੱਥੇ ਤੂੰ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਤਾਂ ਇਹ ਮੈਂ ਤੋਂ ਹਉਮੈ ਹੰਕਾਰ ਤੋਂ ਬਚਣਾ।